ਅਮਿਤ ਅੱਗੇ ਕੀ ਕਰੂਗਾ ਮੈਂ ਸਰਪੰਚ ਮਸੂਤਾ ਪਿੰਡ ਦਾ ਤੇ ਬਾਕੀ ਸੈਲ ਸਿੰਘ ਬਾਜਵਾ ਸਾਡੇ ਪਿੰਡ ਦਾ ਨੌਜਵਾਨ ਸੀਗਾ ਬਹੁਤ ਪੈਂਤੀ ਸੀਗਾ ਤੇ ਗਿਆ ਵਿਚਾਰਾ ਮਸਾਂ ਤੇ ਗਿਆ ਸੀਗਾ ਤੇ ਉੱਥੋਂ ਰੱਬ ਦਾ ਪਾਣਾ ਹੋਰੀ ਵਰਤ ਗਿਆ ਵਿਚਾਰੇ ਨਾਲ ਪਿੰਡ ਦੇ ਵਿੱਚ ਬਹੁਤ ਮਿਲਨਸਾਰ ਸੀ ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜਾ ਚੀਰੀ ਹੋ ਜੇ ਗਏ ਨੂੰ ਹਿਆ ਵੀ ਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ ਭਾਵੇਂ ਆਪ ਕਿੱਡੀ ਤੰਗੀ ਚੀ ਸੀਗਾ ਕਿਸੇ ਨੂੰ ਨਾ ਨਹੀਂ ਕਰਨ ਵਾਲਾ ਹਰੇਕ ਨਾਲ ਮਿਲ ਜੋਲ ਰੱਖਣ ਵਾਲਾ ਸੀਗਾ ਮਾਪਿਓ ਦਾ ਉਹ ਵੀ ਅਗਿਆਕਾਰੀ ਸੀਗਾ ਬੱਚਾ ਉਹ ਵਧੀਆ ਸੀਗਾ ਆ ਪਤਾ ਨਹੀਂ ਰੱਬ ਜਾਣੇ ਕਿਦਾਂ ਕੋਈ ਕੀ ਪਾਣਾ ਮਰ ਤੇ ਆ ਤੇ ਕੀ ਨਹੀਂ ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨਵੀ ਕਹਿੰਦੇ ਆ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਤੇ ਸਾਡਾ ਮੰਤਰਾਲਾ ਗਿਆ ਮਤਲਬ ਜਿਹੜਾ ਉਹ ਵੀ ਮਦਦ ਕਰੇ ਪੰਜਾਬ ਸਰਕਾਰ ਵੀ ਕਰੇ ਤੇ ਸੈਂਟਰ ਗਵਰਨਮੈਂਟ ਵੀ ਕਰੇ ਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪੂ ਜਿਹੜੇ ਆ ਮਦਰ ਇਹਨਾਂ ਦੀ ਗੱਲੀ ਆ ਵਿਚਾਰੀ ਤੇ ਉਹ ਮੂੰਹ ਦੇਖ ਰਹੇ ਬੱਚੇ ਦਾ ਇਹੋ ਹੀ ਮੰਗ ਕਰਦੇ ਸੀ ਇਹ ਇੱਕ ਕਰੋਈ ਸੀ ਬੇਥ ਪਰਥਮ ਹੋਈਏ ਰਖੜੀ ਵਾਲੇ ਦਿਨ ਵਿਆਹ ਸੀ ਵੀ ਕੋਰਾ ਸੀ ਨ ਇੱਕ ਵਾਰ ਆਈ ਸੀ ਦਾ ਅਗੇ ਅਮਰੀਕਾ ਲ ਅਮਰੀਕਾ ਪਹੁੰਚੇ ਇੰਟਰਮੀ ਨਹੀਂ ਹੋਇਆ ਪੰਜ ਮਿੰਟ ਪੰਜ ਮਿੰਟ ਪੰਜ ਮਿੰਟ ਤੱਕ ਨਹੀਂ ਗਿਆ ਹਾਂ ਹਾਂ ਨਾਮ ਅੱਡਾ ਤੱਕ ਵੀ ਕਰਨਾ ਵੀ ਹੈ ਮੇਰੇ ਭਾਈ ਨਾਮ ਮਨਜੋਤ ਸਿੰਘ ਜੀ ਮੇਰਾ ਛੋਟਾ ਵੀਰ ਹੀ ਮੈ ਤੋਂ 300 ਛੋਟਾ ਅਮਰੀਕਾ ਗਿਆ ਸੀ ਜਦੋਂ ਉੱਥੇ ਕੋ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ ਜੋ ਸਾਡੇ ਸੁਣਨ ਚ ਆਇਆ ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ সুইমিং ਪੂਲ ਦੇ ਵਿੱਚ ਕਿਤੇ ਗਏ ਨਹਾਉਣ সুইমিং ਪੂਲ ਦੇ ਵਿੱਚ ਨਹਾਉਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ ਉਹ ਮੁੰਡਾ ਡੁੱਬਣ ਲੱਪਿਆ ਨਾ ਜਿੱਦਾ ਗਾਂ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ ਇਹ ਉਹਨੂੰ ਕਵਰ ਬਚਾਉਂਦਾ ਪਹੁੰਚਾਉਂਦਾ ਉਹਨੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਹਸਾਕ ਤਾਂ ਬਣਿਆ ਉੱਥੇ ਫਿਰ ਦੋਵੇਂ ਜਣੇ ਤੁਹਾਨੂੰ ਪਤਾ ਲੱਗਾ ਕਿ ਦੋ ਬੱਚੇ ਬਾਕੀ ਸਾਡੇ ਸਾਰਾ ਪਰਿਵਾਰ ਹੋਣ ਇਹਦੇ ਤੇ ਪਹਿਲਾਂ ਮੇਰੇ ਪਾਪਾ ਦੀ ਡੈਥ ਹੋਈ 2017 ਦੇ ਵਿੱਚ ਫਿਰ ਇਹਨੂੰ ਬਾਹਰ ਭੇਜਿਆ ਤੇ ਉਹ ਜਲੋ ਰੱਬ ਦੀ ਮਾਰ ਆਈ ਇਹ ਹੀ ਕਿਹੜਾ ਚੁੰਨੇ ਆ ਕਿ ਕਿੰਨੀ ਉਮਰ ਕਿੰਨੀ ਸੀ ਉਹਦੀ ਇਹਦੀ ਉਮਰ ਜੀ 21 ਸਾਲ ਹੈ ਕਿੰਨਾ ਤੁਸੀਂ ਲੱਕੇ ਨੂੰ ਦੱਸ ਸਾਇਲ ਪ੍ਰੀਸ ਸਿੰਘ ਜੀ ਕਿੰਨੇ ਘਰ ਭਰਾ ਹੈ ਅਸੀਂ ਤਿੰਨ ਭੈਣ ਭਰਾ ਜੀ ਉਹ ਕਿੰਨੇ ਕੰਮ ਕਰਦਾ ਹੈ ਕਿਥੇ ਰਹਿੰਦਾ ਹੈ ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ ਹੈ ਤੇ ਸਟੋਰ ਤੇ ਕੰਮ ਕਰਦਾ ਹੈ ਤਾਂ ਕੀ ਚੀਜ਼ ਕਰਦਾ ਹੈ ਬਤੁ ਹਾਂ ਜੀ ਵਧੀਆ ਚੱਲ ਜਾਂਦਾ ਹੈ ਕੰਮ ਫੋਨ ਫਾਨ ਆਉਂਦਾ ਰਹਿੰਦਾ ਹੈ ਇੱਕ ਵਧੀਆ ਮੰਗ ਕਰਨੀ ਜੇ ਨਾਲ ਸਾਡੇ ਸਿੱਖਿਆ ਦੇ ਪਰਿਵਾਰ ਨੂੰ ਹਾਂ ਜੀ ਕੀ ਮੰਗ ਕਰਨੀ ਜੇ ਅਸੀਂ ਮੰਗ ਕਰਨੀ ਚਾਹੁੰਦੇ ਜੀ ਜਾਂਦੀ ਆ ਦੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਉਹਦੀ ਦੇਹ ਨੂੰ ਇੱਧਰ ਲਿਆਂਦਾ ਜਾਵੇ ਜੀ ਜੋ ਵੀ ਪਰਿਵਾਰ ਸਾਰਾ ਦਰਸ਼ਨ ਕਰ ਸਕੀ ਆਖਰੀ ਵਾਰ ਕਰੋ ਗੁਰੂ ਬਾਪ ਜੀ ਚੜ੍ਹੇ ਆਖਰੀ ਵਾਰ ਇਹ ਮੇਰੀ ਪਰਸੋਂ ਹੋਈ ਏ ਉਹਦੇ ਨਾਲ ਰਾਤੀ ਪਰਸੋਂ ਰਾਤੀ ਗੱਲਬਾਤ ਹੋਈ ਮੇਰੀ ਬਾਕੀ ਬੜਾ ਮਿਲਨ ਵਰਤਨ ਵਾਲਾ ਸੀ ਸਾਰਿਆਂ ਦੇ ਨਾਲ ਗੱਲਬਾਤ ਕਰਦਾ ਸੀ ਜਿੰਨੇ ਉਹਦੇ ਮਿੱਤਰ ਭਰਾ ਇਹ ਘਰ ਸਾਰੇ ਕਹਿੰਦੇ ਕਿ ਸਾਲ ਦੀ ਸਾਡੇ ਨਾਲ ਪਰਸੋਂ ਗੱਲ ਹੋਈ ਮਤਲਬ ਸਾਰਿਆਂ ਨਾਲ ਗੱਲ ਕੀਤੀ ਉਹਨੇ ਬਾਹੀ ਤੇ ਹੀ ਕਹਿੰਨੇ ਜੀ ਇਹੋ ਜਿਹਾ ਘਾਟਾ ਰੱਬ ਦੁਸ਼ਮਣ ਨੂੰ ਮਣਾ ਦੇਵੇ ਇਹੋ ਜਿਹੇ ਘਾਟੇ ਘਦੀ ਪੂਰੇ ਨਹੀਂ ਹੁੰਦੇ ਜੀ ਹੁਣ ਮੈਂ ਹੈਗਾ ਇਕੱਲਾ ਹੀ ਬਸ ਇਹ ਹੀ ਮੰਗ ਕਰਦੇ ਆ ਜੀ ਸਾਡੀ ਬਹੁਤ ਵੱਧ ਮਦਦ ਕੀਤੀ ਜਾਵੇ ਜੀ ਕਈ ਆਪਣੇ ਵੀਰ ਦੀ ਮ੍ਰਿਤਕ ਦੇ ਇਥੇ ਲਿਆ ਸਕੀ ਆਪਣੇ ਪਿੰਡ ਆਪਣੇ ਘਰ ਉਹਦਾ ਪੇਰਾ ਪਵਾ ਸਕੀਏ ਬਸ ਇਹ ਹੀ ਸਰਕਾਰ ਤੋਂ ਮੰਗ ਕਰਦੇ ਜੀ ਧੰਨਵਾਦ